ਹਾਂ, ਅੱਜ ਮੈਨੂੰ ਸੁਭਾਗ ਪ੍ਰਾਪਤ ਹੋਇਆ ਹੁਕਮ ਰਾਜ ਗੁਪਤਾ ਜੀ ਦੇ ਘਰ, ਉਹਨਾਂ ਦੇ ਨਿਵਾਸ ਸਥਾਨ ਦੇ ਉੱਤੇ ਉਹਨਾਂ ਨਾਲ ਕੁਝ ਗੱਲਾਂ ਬਾਤਾਂ ਕਰਨ ਦਾ। ਤੇ ਮੇਰੀ ਲੰਬੇ ਸਮੇਂ ਤੋਂ ਇਹ ਤਮੰਨਾ ਸੀ ਕਿ 90 ਦੇ ਅੰਕੜੇ ਨੂੰ ਉਮਰ ਦੇ ਹਿਸਾਬ ਨਾਲ ਜਿਹੜਾ ਹੈਗਾ ਪਹੁੰਚ ਰਹੇ ਸਰਦਾਰ ਸ਼੍ਰੀ ਹੁਕਮ ਰਾਜ ਜੀ, ਜਿਨ੍ਹਾਂ ਦਾ ਪਿੰਡ ਦੀਆਂ ਗਲੀਆਂ ਦੇ ਨਾਲ ਬੜਾ ਮੋਹ ਹੈਗਾ। ਅਕਸਰ ਹੀ ਉਹ ਪਿੰਡ ਦੀਆਂ ਗੱਲਾਂ ਕਰਦੇ ਰਹਿੰਦੇ ਆ। ਜਦੋਂ ਵੀ ਮੌਕਾ ਮਿਲਦਾ ਹੈ ਤਾਂ ਪਿੰਡ ਦੇ ਸਮਾਗਮਾਂ ਦੇ ਵਿੱਚ ਹਾਜ਼ਰੀ ਲਵਾਉਣੀ, ਖਾਸ ਕਰਕੇ ਜਿਹੜਾ ਸਾਲਾਨਾ ਟੂਰਨਾਮੈਂਟ ਹੁੰਦਾ ਹੈ, ਇੱਕ ਵਾਰੀ ਮੈਨੂੰ ਵੀ ਇਹਨਾਂ ਦੇ ਨਾਲ ਸੰਗ ਕਰਨ ਦਾ ਮੌਕਾ ਮਿਲਿਆ ਸੀਗਾ। ਤੇ ਹਮੇਸ਼ਾ ਜਿਹੜੇ ਬਹੁਤ ਹੀ ਉੱਚੇ ਅਹੁਦੇ ਤੇ ਪਹੁੰਚਣ ਦੇ ਬਾਵਜੂਦ ਵੀ ਪਿੰਡ ਦੀਆਂ ਗਲੀਆਂ ਦੇ ਮੋਹ ਤੇ ਅਪਣੱਤ ਨੂੰ ਨਹੀਂ ਭੁੱਲੇ। ਤੇ ਅੱਜ ਉਹਨਾਂ ਦਾ ਇੰਨਾ 9 ਦਹਾਕਿਆਂ ਦਾ ਲੰਬਾ ਜੀਵਨ ਸਫ਼ਰ, ਉਹਦੇ ਬਾਰੇ ਕੁਝ ਜਿਹੜੀਆਂ ਹੈਗੀਆਂ ਗੱਲਾਂ ਕਰਨ ਦੀ ਜੋ ਮੇਰੀ ਤਮੰਨਾ ਸੀ, ਤੋਂ ਅੱਜ ਪੂਰੀ ਹੋਣ ਜਾ ਰਹੀ ਹੈ। ਤਾਂ ਆਓ ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਗੁਪਤਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਬੜੇ ਲੰਬੇ ਸਮੇਂ ਤੋਂ ਇੱਛਾ ਸੀ, ਜਿਸ ਤਰ੍ਹਾਂ ਦੀ ਤੁਹਾਡੀ ਸ਼ਖਸੀਅਤ ਹੈ, ਉਸ ਤੁਹਾਡੇ ਜੀਵਨ ਸਫ਼ਰ ਬਾਰੇ ਜਾਣਨ ਦੀ, ਜਿਸ ਤਰ੍ਹਾਂ ਤੁਸੀਂ ਦੋਦੜੇ ਪਿੰਡ ਦਾ ਜਿਹੜਾ ਲੰਮੇ ਸਮੇਂ ਤੋਂ ਉਹ ਹਰ ਪੱਖੋਂ ਖਿਆਲ ਰੱਖਦੇ ਆਏ ਹੋ, ਆਪਣੀਆਂ ਜੜ੍ਹਾਂ ਨਾਲ ਜੁੜੇ ਰਹੇ ਹੋ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹਾਂਗਾ ਕਿ ਤੁਹਾਡਾ ਜਿਹੜੇ ਹੈਗੇ ਆ ਮਾਤਾ ਪਿਤਾ ਦਾ ਨਾਮ ਕੀ ਸੀ?
ਪਿਤਾ ਦਾ ਨਾਂ ਸ਼੍ਰੀ ਸ਼ਾਮ ਲਾਲ।
ਜੀ।
ਮਾਤਾ ਦਾ ਨਾਂ ਸ਼੍ਰੀਮਤੀ ਦੁਰਗਾ ਦੇਵੀ।
ਦੁਰਗਾ ਦੇਵੀ। ਤੇ ਦਾਦਾ ਦਾਦੀ ਦਾ ਜੀ?
ਦਾਦਾ ਸੀਗੇ ਬਖਸ਼ੀ ਰਾਮ।
ਬਖਸ਼ੀ ਰਾਮ।
ਦਾਦੀ ਨਹੀਂ ਸੀ।
ਦਾਦੀ ਨਹੀਂ ਸੀ। ਅੱਛਾ, ਇਹਨਾਂ ਦਾ ਜਿਹੜਾ ਹੈਗਾ ਮਤਲਬ ਕਾਰੋਬਾਰ ਕੀ ਸੀਗਾ? ਪਿਤਾ ਦਾ ਤੁਹਾਡਾ ਕਾਰੋਬਾਰ ਕੀ ਸੀਗਾ?
General store.
General store, ਉੱਥੇ ਪਿੰਡ 'ਚ ਹੀ ਕਰਦੇ ਸੀਗੇ?
ਪਿੰਡ 'ਚ ਹੀ।
ਪਿੰਡ 'ਚ ਹੀ।
ਘਰ 'ਚ ਹੀ।
ਘਰ 'ਚ ਹੀ। ਤੇ ਉਦੋਂ ਮਤਲਬ ਜਿਹੜੇ ਤੁਹਾਡੇ ਪਰਿਵਾਰ ਨਾਲ ਸੰਬੰਧਿਤ ਸਕੇ ਸੰਬੰਧੀਆਂ ਦੇ ਜਾਂ ਪਿੰਡ ਦੇ ਵਿੱਚ ਇਦਾਂ ਦੇ ਜਿਹੜੇ ਦੁਕਾਨਦਾਰ, ਦੁਕਾਨਦਾਰੀ ਦਾ ਧੰਦਾ ਕਰਨ ਵਾਲੇ, ਕਿੱਤਾ ਕਰਨ ਵਾਲੇ ਕਿੰਨੇ ਕੁ ਘਰ ਸੀਗੇ ਅੰਦਾਜ਼ਾ? ਜਿਵੇਂ ਸਾਡੀ ਸੁਰਤ ਦੇ ਵਿੱਚ ਬਨਾਰਸੀ ਦਾਸ ਜੀ ਹੈਗੇ ਸੀਗੇ।
ਚਾਰ ਪੰਜ ਹੁੰਦੇ ਸੀਗੇ।
ਚਾਰ ਪੰਜ ਸੀਗੇ। ਤੇ ਤੁਸੀਂ ਮਤਲਬ ਕਿੰਨੇ ਭਰਾ ਸੀਗੇ?
ਚਾਰ।
ਕਿਹੜੇ ਕਿਹੜੇ ਸੀ?
ਸ਼੍ਰੀ ਆਤਮਾ ਰਾਮ।
ਇਹ ਸਭ ਤੋਂ ਵੱਡੇ ਸੀ?
ਸਭ ਤੋਂ ਵੱਡੇ।
ਹਾਂਜੀ।
ਸ਼੍ਰੀ ਪਿਆਰਾ ਲਾਲ।
ਓਕੇ।
ਸ਼੍ਰੀ ਮੇਘਰਾਜ।
ਜੀ।
ਹੁਕਮ ਰਾਜ।
ਤੇ ਤੁਸੀਂ ਕਿੰਨਵੇਂ ਸੀਗੇ?
ਹੈਂ?
ਤੁਹਾਡਾ ਜਿਹੜਾ ਹੈਗਾ, ਮਤਲਬ ਤੁਸੀਂ ਵੱਡੇ ਤੋਂ ਛੋਟੇ ਸੀਗੇ?
ਨਾ, ਸਾਰਿਆਂ ਤੋਂ ਛੋਟਾ ਸੀ।
ਤੁਸੀਂ ਸਾਰਿਆਂ ਤੋਂ ਛੋਟੇ ਸੀ। ਜਾਣੀ ਸਭ ਤੋਂ ਵੱਡੇ ਸੀਗੇ ਆਤਮਾ ਰਾਮ, ਫਿਰ ਹੋਣਗੇ ਪਿਆਰਾ ਲਾਲ ਤੇ ਮੇਘਰਾਜ, ਤੇ ਚੌਥੇ ਤੁਸੀਂ ਸੀਗੇ।
ਆਤਮਾ ਰਾਮ। ਪਿਆਰਾ ਲਾਲ, ਫਿਰ ਮੇਘਰਾਜ। ਹਾਂ। ਹਾਂ, ਮੇਘਰਾਜ ਜੀ ਦੇ ਤੇ ਮੇਰੇ ਵਿੱਚ ਇੱਕ ਬੱਚਾ ਹੋਰ ਹੋਇਆ ਸੀ, ਲੜਕਾ।
ਠੀਕ। ਅੱਛਾ।
ਉਹ ਮਰ ਗਿਆ ਸੀ।
ਉਹ ਕਿੰਨੀ ਕੁ ਉਮਰ ਦੇ ਵਿੱਚ ਜੀ?
ਹੂੰ।
ਕਿੰਨੀ ਕੁ ਉਮਰ ਦੇ ਵਿੱਚ?
ਇਹ ਨਹੀਂ, ਮੈਨੂੰ ਨਹੀਂ ਪਤਾ ਹੋਇਆ।
ਅੱਛਾ। ਤੇ ਉਹਨਾਂ ਦੀ ਮਤਲਬ ਆਮ ਕਰਕੇ ਉਦੋਂ ਬਿਮਾਰੀਆਂ ਵਗੈਰਾ ਵੀ ਪੈਂਦੀਆਂ ਰਹਿੰਦੀਆਂ ਸੀਗੀਆਂ ਨਾ, ਤੇ ਇਦਾਂ ਦੀ ਕੋਈ ਵਜ੍ਹਾ ਹੋਈ ਹੋਏਗੀ।
ਹਾਂ, ਪਤਾ ਨਹੀਂ ਕਿਸ ਤਰ੍ਹਾਂ ਹੋਇਆ। ਹਾਂ ਹਾਂ।
ਅੱਛਾ, ਤੁਸੀਂ ਜਿਹੜੀ ਤੁਹਾਡੀ ਪ੍ਰਾਇਮਰੀ ਸਿੱਖਿਆ ਕਿੱਥੇ ਹੋਈ?
ਬਚਵਾਣਾ।
ਬੱਛੂਆਣਾ। ਬੱਛੂਆਣੇ ਉਦੋਂ ਪ੍ਰਾਇਮਰੀ ਸਕੂਲ ਸੀਗਾ। ਕਿੰਨੀਆਂ ਜਮਾਤਾਂ ਦਾ ਸੀਗਾ?
ਚਾਰ ਦਾ।
ਚਾਰ ਜਮਾਤਾਂ ਦਾ। ਤੇ ਮੀਡੀਅਮ ਕਿਹੜਾ ਚੱਲਦਾ ਸੀ ਉਹ?
ਉਰਦੂ।
ਉਰਦੂ। ਅੱਛਾ, ਉਹ ਚਾਰ ਜਮਾਤਾਂ ਤੁਸੀਂ ਫਿਰ ਉਰਦੂ ਚ ਪੜ੍ਹੇ ਹੋ? ਓਕੇ। ਤੇ ਉਸ ਤੋਂ ਬਾਅਦ ਕਿੱਥੇ ਦਾਖਲ ਹੋਏ ਚੌਥੀ ਤੋਂ ਬਾਅਦ?
Budhlada high school.
ਬੁਢਲਾਡੇ ਹਾਈ ਸਕੂਲ ਸੀਗਾ ਉਦੋਂ?
ਹਾਂ।
ਇਹ ਕਿਹੜੇ ਸਾਲ ਦੀ ਗੱਲ ਹੈ?
ਬੁਢਲਾਡੇ ਦਾਖਲ ਹੋਇਆ ਮੈਂ 47 ਚ।
47।
1900।
ਵੈਸੇ ਤੁਹਾਡੀ ਜਨਮ ਤਾਰੀਖ ਕੀ ਹੈਗੀ?
ਡੇਟ ਆਫ ਬਰਥ ਨਹੀਂ ਪਤਾ।
ਨਹੀਂ ਪਤਾ। ਅੰਦਾਜ਼ਾ?
ਅੰਦਾਜ਼ਾ ਗਵਰਨਮੈਂਟ ਰਿਕਾਰਡ 'ਚ ਹੈ 1 ਫਰਵਰੀ 1935।
1 ਫਰਵਰੀ 1935।
35।
ਤੇ ਇਹਦਾ ਮਤਲਬ ਤੁਸੀਂ ਫਿਰ ਸੰਨ 47 ਵੇਲੇ 12 ਸਾਲ ਦੇ ਸੀਗੇ ਤਕਰੀਬਨ। 35 ਤੇ 7 12 ਹੋ ਗਏ ਨਾ?
45, 48, 49, 50, 51, 52, 53। ਨਹੀਂ, 48 ਚ ਗਿਆ ਹੂੰ ਉੱਥੇ, 48 ਚ ਗਿਆ ਹੂੰ ਸਕੂਲ।
ਅੱਛਾ, 48 ਦੇ ਵਿੱਚ।
ਹਾਂ, ਮੈਨੂੰ 9 ਸਾਲ ਦਾ ਲਿਖਿਆ ਸੀ ਸਕੂਲ ਚ, ਪ੍ਰਾਇਮਰੀ ਚ।
ਹੂੰ ਹੂੰ ਹੂੰ
9 ਤੇ 4, 13 ਸਾਲ ਹੋ ਗਏ, 48 ਹੋ ਗਏ।
ਠੀਕ ਹੈ। ਤੇ 10ਵੀਂ ਕਰਨ ਤੋਂ ਬਾਅਦ ਫਿਰ, 10ਵੀਂ ਤੁਸੀਂ ਬੁਢਲਾਡੇ ਤੋਂ ਪਾਸ ਕੀਤੀ, 10ਵੀਂ ਕਰਨ ਤੋਂ ਬਾਅਦ ਤੁਸੀਂ ਕੀ ਕੀਤਾ?
ਮੇਰੇ ਹੈਡਮਾਸਟਰ ਸੇ ਸਰਦਾਰ ਬਸੰਤ ਸਿੰਘ ਸਿਕੰਡ।
ਅੱਛਾ ਜੀ।
ਸੀਕੰਡ।
ਜੀ।
ਜਿਹੜੇ ਬੰਦਾ ਆਹਲੂਵਾਲੀਏ, ਉਹਨਾਂ ਦੀ ਬਦਲੀ ਹੋ ਗਈ ਫਰੀਦਕੋਟ।
ਇੱਥੋਂ ਬੁਢਲਾਡੇ ਤੋਂ?
ਹੂੰ।
ਜੀ।
ਤੇ ਮੇਰੀ ਮੈਟ੍ਰਿਕ ਹੋ ਗਈ।
ਜੀ।
ਤੇ ਮੈਂ ਉਹਨਾਂ ਨੂੰ ਮਿਲਣ ਗਿਆ ਫਰੀਦਕੋਟ।
ਹਾਂਜੀ।
ਇਹ ਮੈਨੂੰ ਲਾਈਫ 'ਚ ਉਹਨਾਂ ਨੇ ਬਹੁਤ ਕੁਝ ਦਿੱਤਾ, ਗਾਈਡ ਕੀਤਾ।
ਹਾਂਜੀ।
ਹਾਂ।
ਹਾਂਜੀ।
ਮੈਂ ਉਹਨਾਂ ਨੂੰ
ਤੁਸੀਂ ਇੱਥੇ ਬੈਠ ਜਾਓ ਭਾਵੇਂ।
ਉਹ ਲੈ ਲਓ ਕੁਰਸੀ।
ਹਾਂ, ਲੈ ਲਓ। ਨਹੀਂ, ਉਹ ਉੱਤੇ ਉੱਪਰ ਚੜ੍ਹ ਕੇ ਬੈਠ ਜਾਓ, ਅੱਜ ਉੱਤੇ ਲਾ ਲਓ। ਇੱਥੇ ਆਉਣਾ ਨਹੀਂ ਨਾ ਫਿਰ ਤੁਹਾਡੀ ਵਿੱਚ ਵਿੱਚ ਆਣੀ ਚਾਹੀਦੀ ਤੁਹਾਨੂੰ।
ਚਲੋ ਕੋਈ ਨਹੀਂ।
ਹਾਂਜੀ।
ਮੈਂ ਉਹਨਾਂ ਕੋਲ ਗਿਆ।
ਹਾਂਜੀ।
ਉਹ ਕਹਿੰਦੇ, ਦੱਸੋ ਬੇਟਾ, ਕੀ ਪ੍ਰੋਗਰਾਮ ਹੈ?
ਜੀ।
ਮੈਂ ਕਿਹਾ ਜੀ, ਪ੍ਰੋਗਰਾਮ ਤਾਂ ਇਹ ਹੈ ਵੀ ਨੌਕਰੀ ਕਰਨੀ।
ਹਾਂਜੀ।
ਘਰ 'ਚ।
ਤੁਸੀਂ ਉਰੇ ਬੈਠੇ, ਇੱਕ ਮਿੰਟ, ਮੇਰੇ ਲੱਗਿਆ ਹੈ ਟਰਾਂਸਮੀਟਰ, ਆਈ ਜਾਏਗੀ ਆਵਾਜ਼। ਹਾਂਜੀ। ਮੇਰੇ ਨਾਲ ਇੰਦਰ ਸੈਨ ਜੀ, ਸਾਡੇ ਪੁਰਾਣੇ ਮਿੱਤਰ, ਪਿੰਡ ਦੀਆਂ ਗਲੀਆਂ 'ਚ, ਖੇਤਾਂ ਦੇ ਵਿੱਚ ਬੇਰੀਆਂ ਦੇ ਬੇਰ ਖਾਣ ਵਾਲੇ ਸਾਥੀ, ਤੇ ਇਹਨਾਂ ਦੀ ਬਦੌਲਤ ਹੀ ਇਹ ਇੰਟਰਵਿਊ ਹੋ ਰਹੀ ਹੈ। ਹੁਣੇ ਆਪਣੀ ਡਿਊਟੀ ਛੱਡ ਕੇ ਵਿੱਚੋਂ ਜਿਹੜਾ ਹੈਗਾ ਇੱਥੇ ਹਾਜ਼ਰੀ ਲਵਾਉਣ ਆਏ ਨੇਗੇ। ਹਾਂਜੀ, ਆਪਣੀ ਦੱਸੋ ਅੱਗੇ।
ਉਹਨਾਂ ਨੂੰ ਕਿਹਾ ਜੀ ਨੌਕਰੀ। ਉਹ ਕਹਿੰਦੇ, ਨੌਕਰੀ ਕਿਉਂ, ਪੜ੍ਹਨਾ ਕਿਉਂ ਨਹੀਂ?
ਹਾਂ।
ਮੈਂ ਕਿਹਾ ਜੀ, ਘਰ ਦੀ ਫਾਈਨੈਂਸ਼ੀਅਲ ਪੋਜੀਸ਼ਨ ਐਸੀ ਹੈ ਵੀ ਇਸ ਜ਼ਿਆਦਾ ਪੜ੍ਹਨਾ, ਮੇਰੇ ਵੱਡੇ ਭਾਈ ਤਿੰਨੋਂ ਚੌਥੀ ਤੱਕ ਪੜ੍ਹੇ ਹੋਏ ਹੈ।
ਜੀ।
ਮੈਂ 10 ਪੜ੍ਹ ਗਿਆ।
ਬੈਠੋ।
ਮੈਂ 10 ਪੜ੍ਹ ਗਿਆ।
ਮੇਰੇ ਆ ਲੱਗਿਆ ਤਾਂ।
ਨੌਕਰੀ ਦਵਾਓ ਕੋਈ।
ਹਾਂਜੀ।
ਹੈਲਪ ਕਰੋ ਮੇਰੀ। ਉਹ ਕਹਿੰਦੇ, ਨਹੀਂ, ਤੁਸੀਂ ਪੜ੍ਹੋ।
ਬਿਲਕੁਲ।
ਉਹ ਕਿੱਦਾਂ ਪੜ੍ਹੀਏ? ਕਾਲਜ ਜਾਵਾਂਗੇ, ਪੈਸਾ ਚਾਹੀਦਾ, ਕੱਪੜੇ ਚਾਹੀਦੇ।
ਹਾਂਜੀ, ਹਾਂਜੀ।
ਉਹ ਕਹਿੰਦੇ, ਮੈਨੂੰ ਨਹੀਂ ਪਤਾ, ਤੁਸੀਂ ਪੜ੍ਹੋ। ਹੈਂ, ਮੈਂ ਤੁਹਾਨੂੰ ਇੱਕ ਚਿੱਠੀ ਦਿੰਦਾ। ਉੱਥੇ ਨਵਾਂ ਕਾਲਜ ਬਣਿਆ ਹਿਸਾਰ।
ਹਾਂਜੀ, ਹਾਂਜੀ।
ਹਿਸਾਰ ਨਵਾਂ ਕਾਲਜ ਬਣਿਆ ਹੈ। ਹੈਂ?
ਹਾਂਜੀ।
ਉਹਦਾ ਜਿਹੜਾ ਪ੍ਰਿੰਸੀਪਲ ਹੈ ਨਾ, ਹਾਂ, ਉਹ ਲਾਹੌਰ ਮੇਰਾ ਪ੍ਰੋਫੈਸਰ ਹੁੰਦਾ ਸੀ।
ਬਿਲਕੁਲ। ਅੱਛਾ।
ਬਹੁਤ ਵਧੀਆ ਆਦਮੀ ਹੈ। ਮੈਂ ਉਹਦੇ ਨਾਂ ਚਿੱਠੀ ਦੇ ਦੇਣਾ, ਤੁਸੀਂ ਉੱਥੇ ਜਾਓ।
ਓਕੇ।
ਜਿੰਨੀ ਤੁਹਾਡੀ ਹੈਲਪ ਕਰ ਸਕਦੇ ਕਰੂਗਾ ਉਹ।
ਹਾਂਜੀ।
ਮੈਂ ਜੀ ਹਿਸਾਰ ਚਲਾ ਗਿਆ।
ਜੀ।
ਚਿੱਠੀ ਚੁੱਠੀ ਪੜ੍ਹ ਕੇ ਬੜਾ ਖੁਸ਼ ਹੋਇਆ ਵੀ ਮੇਰਾ ਤਾਂ ਸਟੂਡੈਂਟ ਸੀ ਇਹ ਬਸੰਤ ਸਿੰਘ। ਤਾਂ ਉਹਨਾਂ ਨੇ ਕਿਹਾ ਵੀ ਤੁਹਾਡੀ ਹੈਲਪ ਕਰਨੀ ਹੈ, ਦੱਸੋ ਕੀ ਹੈਲਪ ਚਾਹੀਦੀ ਹੈ?
ਬਿਲਕੁਲ। ਤੁਹਾਡੇ ਭਾਰ ਤਾਂ ਨਹੀਂ ਆ ਰਹੇ ਇੱਥੇ ਲੱਗ?
ਨਹੀਂ, ਨਹੀਂ।
ਓਕੇ।
ਮੈਂ ਕਿਹਾ ਜੀ, ਫਾਈਨੈਂਸ਼ੀਅਲ ਹੈਲਪ ਸਾਰੀ ਚਾਹੀਦੀ ਹੈ। ਕਹਿੰਦੇ, ਕੋਈ ਗੱਲ ਨਹੀਂ, ਇਹ ਆਰੀਆ ਸਕੂਲ ਬਹੁਤ ਵੱਡਾ ਸਕੂਲ ਹੈ ਹਿਸਾਰ।
ਹਾਂਜੀ ਹਾਂਜੀ।
ਉਹਦੀ ਬਿਲਡਿੰਗਾਂ 'ਚ ਫੰਕਸ਼ਨ ਕਰ ਰਹੇ ਸੀ, ਆਪਣੀ ਬਿਲਡਿੰਗਾਂ ਬਣ ਰਹੀਆਂ ਸੀ ਕਾਲਜ ਦੀਆਂ।
ਹੂੰ ਹੂੰ।
ਸਕੂਲ 'ਚ ਹੋਸਟਲ ਸੀਗਾ।
ਜੀ।
ਮੈਨੂੰ ਹੋਸਟਲ 'ਚ ਪਾਤਾ ਉਹਨਾਂ ਨੇ।
ਹੂੰ ਹੂੰ।
ਐਡਮਿਸ਼ਨ ਕਰ ਲਈ, FSc first year.
ਹੂੰ।
ਕਿਤਾਬਾਂ ਦੇ ਦਿੱਤੀਆਂ, ਫੀਸ ਮਾਫ ਕਰਤੀ।
ਜੀ।
ਸਿਰਫ ਖਾਣੇ ਦਾ ਖਰਚਾ ਰਹਿ ਗਿਆ ਹੋਸਟਲ ਦਾ।
ਹੂੰ।
ਮੈਨੂੰ ਕਹਿੰਦੇ ਤੁਹਾਨੂੰ ਖਾਣੇ ਵਾਸਤੇ ਆਪ ਹਿੰਮਤ ਕਰਨੀ ਪੈਣੀ।
ਹੂੰ।
ਮੈਂ ਕਿਹਾ ਦੱਸੋ ਜੀ। ਕਹਿੰਦਾ ਅਰੇਂਜਮੈਂਟ ਮੈਂ ਕਰ ਦੂੰਗਾ, ਪਰ ਟਾਈਮ ਕੱਢੋ।
ਹੂੰ।
ਮੈਂ ਕਿਹਾ ਜੀ ਕੱਢ ਦਿਆਂਗੇ ਟਾਈਮ, ਕੋਈ ਗੱਲ। ਉਹਨੇ ਕਿਸੇ ਪੋਲੀਟੀਸ਼ੀਅਨ ਦਾ ਲੜਕਾ ਮੇਰੇ ਕੋਲ ਟਿਊਸ਼ਨ ਤੇ ਲਵਾ।
ਹੂੰ।
ਘਰੋਂ ਚੰਗਾ ਸੀਗਾ, ਹੈ ਤਾਂ ਕੋਈ ਬੈਕਵਰਡ ਕਲਾਸ ਦੇ ਸੀਗਾ।
ਹੂੰ ਹੂੰ।
ਅਵਾਰਾ ਜਿਹਾ ਸੀ ਮੁੰਡਾ, ਪੜ੍ਹਦਾ ਪੜ੍ਹਦਾ, ਚਲੋ ਜਿਹੀ ਜਿਹੀ ਉਹਨੂੰ ਟਿਊਸ਼ਨ ਚਾਹੀਦੀ ਸੀ ਉਹੀ ਜਿਹੀ ਕੰਮ ਲੱਗ ਗਏ ਅਸੀਂ।
ਹੂੰ।
ਸਾਨੂੰ ਪੈਸਾ ਮਿਲ ਜਾਂਦਾ ਸੀ, ਰੋਟੀ ਖਾ ਲੈਂਦੇ ਸੀ। FSc ਕਰ ਲਈ ਜੀ ਹਿਸਾਬ।
ਹੂੰ। ਇਹ FSc faculty of science ਕਹਿੰਦੇ ਆ ਇਹਨੂੰ?
ਹੈ?
ਫੈਕਲਟੀ ਆਫ ਸਾਇੰਸ ਕਹਿੰਦੇ ਆ FSc?
ਇਹੀ ਹੋਣਾ।
ਹਾਂ, ਇਹੀ ਹੈ ਮੇਰੇ ਖਿਆਲ। ਹਾਂਜੀ ਹਾਂਜੀ।
ਪਹਿਲਾਂ ਇਹੀ ਹੁੰਦੀ।
ਹੂੰ।
ਡਰੈਸ ਕੁੜਤਾ ਪਜਾਮਾ FSc ਤੱਕ।
ਠੀਕ ਹੈ ਜੀ।
ਕੋਈ ਪੈਂਟ ਸ਼ਰਟ ਨਹੀਂ।
ਹੂੰ।
ਇਮਤਿਹਾਨ ਹੋ ਗਿਆ ਸਾਡਾ।
ਜੀ।
ਪਿੰਡ ਆ ਗਏ।
ਹੂੰ ਹੂੰ।
ਰਿਜ਼ਲਟ ਦਾ ਵੇਟ ਕਰਨ ਲੱਗੇ। ਭਾਈਆਂ ਨੂੰ ਕਿਹਾ ਵੀ ਮੈਨੂੰ ਟ੍ਰਿਬਿਊਨ ਮੰਗਾ ਕੇ ਦਿਆ ਕਰੋ ਲੱਗੇ।
ਹੂੰ।
ਕੰਮ ਕਾਰ ਕੋਈ ਨਹੀਂ ਸੀ ਕਰਦੇ ਜੀ।
ਹਾਂਜੀ। ਹੂੰ। ਹਾਂਜੀ।
ਉੱਥੇ ਸਰਦਾਰ ਅਮਰ ਸਿੰਘ, ਹਰਕਰਨ ਦਾ ਦਾਦਾ।
ਹਰਕਰਨ ਦਾ ਦਾਦਾ ਜੀ?
ਦਾਦਾ।
ਆਪਣੇ ਸਰਪੰਚ, ਸਾਬਕਾ ਸਰਪੰਚ ਦਾ?
ਹਾਂ।
ਹਾਂ।
ਅੱਛਾ ਜੀ।
ਉਹਨਾਂ ਦਾ ਘਰ ਮੇਨ ਘਰ ਸਾਡੇ ਸੱਜੇ, ਖੱਬੇ।
ਹੂੰ।
ਡੰਗਰਾਂ ਦਾ ਘਰ ਸਾਡੇ ਸੱਜੇ, ਸਾਡਾ ਘਰ ਵਿੱਚ।
ਅੱਛਾ।
ਸਾਡੇ ਘਰ ਦੇ ਵਿੱਚ ਦੀ ਸੜਕ ਨਿਕਲਦੀ ਸੀ। ਇਹਨਾਂ ਦਾ ਰਹਿਣ ਦਾ ਘਰ ਇੱਧਰ ਸੀਗਾ, ਡੰਗਰਾਂ ਦਾ ਘਰ ਸਾਡੇ ਨਾਲ ਸੀ।
ਜੀ।
ਪਰ ਉਹ ਵਿਡੋਅਰ ਸੀਗੇ, ਇੱਧਰ ਹੀ ਰਹਿੰਦੇ ਸੀ।
ਹੂੰ।
ਡੰਗਰਾਂ ਦਾ ਪਹਿਲਾਂ ਜਿਹੜਾ
ਇਹ ਜਿੱਥੇ ਜਿੱਥੇ ਇਹਨਾਂ ਦਾ ਇੰਦਰ ਸੈਨ ਕਾ ਘਰ ਸੀਗਾ, ਉੱਥੇ?
ਉਹ ਤੋਂ ਉੱਧਰ ਨਹੀਂ, ਇੱਧਰ।
ਦੂਜੇ ਪਾਸੇ।
ਅੱਛਾ, ਦੂਜੇ ਪਾਸੇ।
ਆਪਾਂ ਰਣਜੀਤ ਦੇ ਘਰ ਤੋਂ ਭੀੜੀ ਗਲੀ ਜਾਂਦੇ ਆ ਨਾ।
ਹਾਂ ਹਾਂ ਹਾਂ।
ਉਹ ਸੋਹੀਆਂ ਦੇ ਘਰ ਦੇ ਨਾਲ।
ਅੱਛਾ, ਸੋਹੀਆਂ ਦੇ ਘਰ।
ਇਹਨਾਂ ਦਾ ਵੱਡਾ ਦਰਵਾਜ਼ਾ।
ਜਿੱਥੇ ਆਤਮਾ ਜੀ ਦੀ ਉਹ ਦੁਕਾਨ ਹੁੰਦੀ ਸੀਗੀ।
ਹਾਂ, ਹਾਂ।
ਵੱਡਾ ਦਰਵਾਜ਼ਾ ਹੁੰਦਾ ਸੀ।
ਸਮਝ ਗਏ।
ਕਾਫੀ ਜਗ੍ਹਾ ਤਾਂ ਬੈਠਣ ਉੱਠਣ ਵਾਸਤੇ ਸੀ, ਬਾਕੀ ਡੰਗਰਾਂ ਦਾ ਸੀ। ਇੱਧਰ ਹਾਲ ਸੀ ਇਹ ਤੂੜੀ ਤੜੀ ਦਾ।
ਠੀਕ ਹੈ ਜੀ।
ਉਹ ਉੱਥੇ ਹੀ ਰਹਿੰਦਾ ਸੀਗਾ। ਤੇ ਉੱਥੇ ਅਸੀਂ ਵੀ ਚਾਰਪਾਈ ਡਾਹ ਲੈਣੀ, ਗਰਮੀ ਦੇ ਦਿਨ ਸੀ, ਇਮਤਿਹਾਨ ਦੇ ਕੇ ਆਏ ਸੀਗੇ।
ਹੂੰ ਹੂੰ
ਪੈ ਰਹਿੰਦੇ, ਇੰਤਜ਼ਾਰ ਕਰਦੇ ਵੀ ਭਾਈ ਆਊਗਾ, ਬੁਢਲਾਡੇ ਟ੍ਰਿਬਿਊਨ ਆਊਗਾ, ਪੜ੍ਹਾਂਗੇ।
ਹੂੰ ਹੂੰ
ਰਿਜ਼ਲਟ ਆ ਗਿਆ ਜੀ, ਮੇਰੇ ਲਿਖਿਆ ਹੋਇਆ ML, marks letter.
Marks letter.
ਚੱਕਰ 'ਚ ਪੈ ਗਏ, ਹੁਣ ਤਾਂ ਪਾਸ ਤਾਂ ਹੋ ਗਏ, ਮਾਰਕਸ ਲੈਟਰ। ਸੋਚੇ ਵੀ ਅਪਲਾਈ ਕਰਾਂਗੇ ਇੰਜੀਨੀਅਰਿੰਗ ਕਾਲਜ। ਉਦੋਂ
ਇੰਜੀਨੀਅਰਿੰਗ ਕਾਲਜ ਕਿਹੜੇ ਚ?
ਇੱਕੋ ਹੀ ਸੀ ਚੰਡੀਗੜ੍ਹ।
ਚੰਡੀਗੜ੍ਹ ਸੀ।
ਇਹ ਥਾਪਰ ਤੇ ਲੁਧਿਆਣਾ ਬਾਅਦ 'ਚ ਬਣੇ ਨੇ।
ਅੱਛਾ, ਇਹ ਬਾਅਦ ਚ ਬਣੇ।
ਇਹ 55 ਦੀ ਗੱਲ ਹੈ।
ਇਹ 56 ਚ।
ਅਭੀ ਦੋ ਚਾਰ ਦਿਨਾਂ ਬਾਅਦ ਫਿਰ ਮਾਰਕਸ ਵੀ ਆ ਗਏ। ਬਹੁਤ ਅੱਛੇ ਮਾਰਕਸ ਆ ਗਏ। ਮੈਂ ਮਨੀ ਆਰਡਰ ਜਾਂ ਫਾਰਮ ਉਦੋਂ ਨਾ ਗਵਰਨਮੈਂਟ ਪ੍ਰੈਸ ਚੋਂ ਮਿਲਦੇ ਸੀਗੇ।
ਜੀ।
ਇੰਸਟੀਟਿਊਸ਼ਨ ਚੋਂ ਨਹੀਂ ਮਿਲਦੇ ਸੀਗੇ। ਤਾਂ ਚੰਡੀਗੜ੍ਹ ਇਹ ਪ੍ਰੈਸ ਬਿਲਡਿੰਗ ਬਣ ਗਈ ਸੀ।
ਜੀ।
ਦਫ਼ਤਰ ਬਣਿਆ ਹੋਇਆ ਸੀ। ਅਸੀਂ ਮਨੀ ਆਰਡਰ ਤੇ ਜਿੰਨਾ ਕੁ ਪੈਸੇ ਫਾਰਮ ਦੇ ਸੀਗੇ ਲਾ ਕੇ ਭੇਜਤਾ ਵੀ ਫਾਰਮ ਭੇਜ ਦਿਓ। ਉਹ ਫਾਰਮ ਨਹੀਂ ਆਇਆ। ਅਸੀਂ ਚੰਡੀਗੜ੍ਹ ਗਏ ਜੀ। ਟੁੱਟਿਆ ਫੁੱਟਿਆ ਜਿਹਾ ਬੱਸ ਸਟੈਂਡ ਹੁੰਦਾ ਸੀ, 22 ਨੰਬਰ ਫਾਟਕ ਦੇ ਬੈਕ ਤੇ, ਜਿੱਥੇ ਅੱਜ ਕੱਲ੍ਹ ਕਿਸਾਨ ਭਵਨ ਹੈ ਨਾ, ਇੱਥੇ ਬਜਵਾੜਾ ਬੱਸ ਸਟੈਂਡ ਕਹਿੰਦੇ ਸੀਗੇ।
ਜੀ।
ਉੱਥੋਂ ਪ੍ਰੈਸ ਬਿਲਡਿੰਗ ਸਾਹਮਣੇ ਨਜ਼ਰ ਆਉਂਦੀ ਸੀ। 18 ਸੈਕਟਰ ਦੇ ਵਿੱਚ ਕੁਛ ਨਹੀਂ ਬਣਿਆ ਹੋਇਆ ਸੀ, ਖੇਤ ਸੀ ਸਾਰੇ।
Okay, okay.
ਹਾਂ, ਅਸੀਂ ਉਹ ਡੰਡੀ ਡੰਡੀ 'ਚ ਤੁਰ ਤੁਰ ਕੇ ਜਾ ਕੇ ਪ੍ਰੈਸ ਬਿਲਡਿੰਗ 'ਚ ਗਏ। ਜਾ ਕੇ ਉੱਥੇ ਮੈਨੇਜਰ ਨੂੰ ਮਿਲੇ ਵੀ ਮੈਂ ਭੇਜਿਆ ਸੀ, ਤੁਸੀਂ ਫਾਰਮ ਨਹੀਂ ਦਿੱਤਾ। ਉਹ ਕਹਿੰਦੇ ਤੁਸੀਂ ਲਿਖਿਆ ਤਾਂ ਨਹੀਂ, ਫਾਰਮ ਕਿਹੜਾ ਚਾਹੀਦਾ ਤੁਹਾਨੂੰ? ਮੈਂ ਕਿਹਾ ਚਲੋ ਹੁਣ ਦਿਓ, ਇੰਜੀਨੀਅਰਿੰਗ ਦਾ ਫਾਰਮ ਚਾਹੀਦਾ। ਉਹਦਾ ਗੱਲ ਮੈਨੇ ਵੀ ਮੁੜ ਕੇ ਫੇਰ ਮੈਨੂੰ ਪਿੰਡ ਆਉਣਾ ਪਿਆ। ਪਿੰਡ ਆਉਣਾ ਪਿਆ। ਭਰਿਆ, ਦਸਤਖਤ ਕਰਵਾਏ, ਵੈਰੀਫਿਕੇਸ਼ਨ ਕਰਾਈ, ਕਰਾਈ। ਲਾਸਟ ਡੇਟ ਤੋਂ ਇੱਕ ਦਿਨ ਕਿ ਦੋ ਦਿਨ ਪਹਿਲਾਂ।
ਉਦੋਂ ਪਿੰਡ 'ਚ ਸਰਪੰਚ ਪਤਾ ਤੁਹਾਨੂੰ ਕੌਣ ਸੀਗਾ? ਯਾਦ ਹੈ ਕੁਛ ਦਿਮਾਗ 'ਚ?
ਨੰਬਰਦਾਰ ਹੁੰਦਾ ਸੀ ਉਦੋਂ, ਸਰਪੰਚ ਨਹੀਂ ਹੁੰਦੇ ਸੀ।
ਸਰਪੰਚ ਹੁੰਦੇ ਹੀ ਨਹੀਂ ਸੀ?
ਨਾ।
ਅੱਛਾ।
ਕੋਈ ਪੰਚਾਇਤ ਨਹੀਂ ਸੀ। ਨੰਬਰਦਾਰ ਤਿੰਨੇ ਹੁੰਦੇ ਸੀ, ਤਿੰਨੇ ਮਹੱਲਿਆਂ ਦੇ ਆਪਣੇ।
ਅੱਛਾ।
ਆਪਣਾ ਉਹ ਪਿਆਰਾ ਸਿੰਘ ਹੁੰਦਾ ਸੀ।
ਪਿਆਰਾ ਹੋਊ ਇੱਕ ਤਾਂ। ਹਾਂ।
ਉਹ ਜਿੱਥੇ ਉਹ ਬਣੇ ਨਾ ਹੈਂ?
ਇੱਕ ਹੁਕਮਾ ਹੋਣਾ। ਇੱਕ ਹੁਕਮਾ ਹੋਊਗਾ, ਹੁਕਮਾ।
ਨਾ, ਇੱਕ ਇੱਧਰੋਂ ਰਘਵੀਰ ਸਿੰਘ ਹੁੰਦਾ ਸੀ।
ਅੱਛਾ, ਇੱਕ ਬੁੱਧੇ ਕੇ ਵੱਜਦੇ ਨੇ, ਉਹਨਾਂ ਦਾ ਹੋਊਗਾ ਫਿਰ।
ਹੈਂ?
ਅੱਛਾ, ਰਘਵੀਰ ਸਿੰਘ, ਹਾਂ ਠੀਕ ਹੈ, ਰਘਵੀਰ ਹੋਣਾ।
ਉਹਦਾ ਲੜਕਾ ਸਾਡੇ ਨਾਲ ਪੜ੍ਹਦਾ ਰਿਹਾ।
ਅੱਛਾ ਜੀ।
ਉਹ ਗਲੀ 'ਚ ਜਾ ਕੇ ਘਰ ਸੀ ਉਹਦਾ।
ਓਕੇ।
ਤੇ ਨੰਬਰਦਾਰ ਹੁੰਦੇ ਸੀ। ਚਲੋ, ਫਾਰਮ ਭਰ ਗਿਆ। ਸੀਟਾਂ 40।
ਅੱਛਾ ਜੀ।
3 ਸਾਲ ਦਾ ਕੋਰਸ, 40, 120 ਕਮਰਿਆਂ ਦੇ ਹੋਸਟਲ ਬਣੇ ਆ। ਈਵਨ ਚੰਡੀਗੜ੍ਹ ਦੇ ਲੋਕਲ ਸਟੂਡੈਂਟਸ ਹੋਸਟਲ 'ਚ ਰਹਿਣਾ ਪੈਂਦਾ ਸੀ। ਇੰਨਾ ਸਖਤ ਸੀ ਕੰਮ, ਕਿਉਂਕਿ ਸਵੇਰੇ 5 ਵਜੇ ਤੋਂ ਲੈ ਕੇ ਰਾਤ ਤੱਕ ਸਟੂਡੈਂਟਸ ਨੂੰ ਬਿਜ਼ੀ ਰੱਖਦੇ ਸੀਗੇ। ਮੈਂ ਪੈਪਸੂ ਸੀਟ ਅਪਲਾਈ ਕੀਤਾ। ਪੈਪਸੂ ਦੀਆਂ ਚਾਰ ਸੀਟਾਂ ਸੀ, 40 'ਚ ਚਾਰ, 10%, ਚਾਰ ਹੀ ਹੋਣਗੀਆਂ ਮੇਰੇ ਖਿਆਲ। ਚਲੋ ਐਨੀਵੇ, ਚਾਰ ਜਾਂ ਦੋ ਜੋ ਵੀ ਸੀ। ਉਹ ਮੁੰਡੇ ਜਿਹੜੇ ਟੱਪਰ ਆਏ ਹੋਏ ਸੀ ਨਾ, ਇੱਕ ਕਪੂਰਥਲੇ ਦਾ, ਇੱਕ ਫਗਵਾੜੇ ਦਾ,
ਹਾਂਜੀ ਹਾਂਜੀ।
AB course ਕਰਕੇ ਪੰਜਾਬ 'ਚ ਟੌਪ ਕੀਤਾ ਸੀ। ਉਹਨਾਂ ਨੇ ਵੀ ਪੈਪਸੂ ਸੀਟ ਕਲੇਮ ਕਰ ਲਈ। ਉਹਨਾਂ ਨੂੰ ਕਿਹਾ ਕੋਈ ਅਭੀ ਲੋਕਾਂ ਨੇ ਵੀ ਤੁਹਾਨੂੰ ਵੈਸੇ ਸੀਟ ਮਿਲ ਰਹੀ ਹੈ ਉੱਥੇ ਨਾ। ਹੈਂ? ਉਹ ਨਹੀਂ ਮੰਨੇ ਜੀ, ਇਸ ਕਰਕੇ ਮੈਂ ਤਾਂ ਆਇਆ ਨਹੀਂ ਫਿਰ।
ਅੱਛਾ ਜੀ।
ਇੰਜੀਨੀਅਰਿੰਗ ਕਾਲਜ ਨਹੀਂ ਆਇਆ ਮੈਂ। ਮੈਂ ਭਾਈ AB course join ਕਰ ਲਿਆ ਫਿਰ ਹਿਸਾਰ।
ਅੱਛਾ ਜੀ।
27, 28, 29, 30, 4 ਦਿਨ ਨਾ ਸਪੋਰਟਸ ਕਾਲਜ ਚ ਹਿਸਾਰ। ਕਾਲਜ ਬੰਦ, ਕਾਲਜ ਬੰਦ।
ਕੀ ਵਜ੍ਹਾ ਕੀ ਬਣੀ?
ਸਪੋਰਟਸ ਹੋ ਰਹੀਆਂ ਸੀ, ਐਨੂਅਲ
ਸਪੋਰਟਸ ਹੋ ਰਹੀਆਂ ਸੀ, ਠੀਕ ਹੈ।
ਇੱਕ ਬੁਢਲਾਡੇ ਦਾ ਪੋਸਟਮੈਨ ਟ੍ਰਾਂਸਫਰ ਹੋ ਕੇ ਹਿਸਾਰ ਆ ਗਿਆ, ਮੇਰਾ ਵਾਕਫ ਸੀ ਉਹ।
ਬੁਢਲਾਡੇ ਤੋਂ?
ਹਾਂ। ਉਹ ਕਹਿੰਦੇ ਮੈਨੂੰ ਬਾਜ਼ਾਰ 'ਚ ਮਿਲ ਗਿਆ ਸ਼ਾਮ ਨੂੰ। ਉਹ ਕਹਿੰਦੇ ਜੀ ਤੁਹਾਡੀ ਕੋਈ ਰਜਿਸਟਰੀ ਆਈ ਫਿਰਦੀ ਹੈ। ਆਦਮੀ ਦੇਣ ਆਇਆ ਸੀ, ਤੁਸੀਂ ਮਿਲੇ ਨਹੀਂ, ਵਾਪਸ ਪਈ ਹੈ ਪੋਸਟ ਆਫਿਸ 'ਚ। ਤੋ ਸਵੇਰੇ ਮੇਰੇ ਨਾਲ ਚੱਲੇ, ਮੈਂ ਦਵਾ ਦੂੰ। ਮੈਂ ਗਿਆ ਜੀ ਤੇ ਰਜਿਸਟਰੀ ਲੈ ਲਈ। 28 ਨਵੰਬਰ, 28 ਨਵੰਬਰ ਨੂੰ ਲਈ ਮੈਂ ਚਿੱਠੀ। ਉਹ ਖੋਲ੍ਹੀ, ਉਹਦੇ ਵਿੱਚ ਲਿਖਿਆ ਹੈ ਪੋਸਟ।
28 ਨਵੰਬਰ ਸਾਲ ਕਿਹੜਾ ਸੀ?
55।
55।
ਉਹਦੇ 'ਚ ਲਿਖਿਆ ਹੋਇਆ ਹੈ ਕਿ "A seat in electrical engineering is offered to you, join by 26."
Okay.
ਮਿਲਿਆ 28 ਨੂੰ। ਲੈਟਰ ਮਿਲਿਆ 28 ਨੂੰ।
ਹਾਂ, ਮੇਰਾ ਪ੍ਰੋਫੈਸਰ ਸੀ ਖਾਸ ਫਿਜ਼ਿਕਸ ਦਾ, ਪ੍ਰੋਫੈਸਰ ਪਾਸੀ।
ਹਾਂਜੀ।
ਉਹ ਦੂਰ ਕਿਤੇ ਰਹਿੰਦਾ ਸੀ। ਮੈਂ ਫਟਾਫਟ ਉਹ ਚਿੱਠੀ ਪੜ੍ਹ ਕੇ ਉਹਨਾਂ ਕੋਲ ਗਿਆ। ਮੈਂ ਕਿਹਾ, ਜੀ ਦੱਸੋ, ਇਹ ਡੇਟ ਤਾਂ ਐਕਸਪਾਇਰ ਹੋ ਗਈ। ਚਿੱਠੀ ਮੈਨੂੰ ਅੱਜ ਮਿਲੀ ਹੈ। ਉਹ ਕਹਿੰਦਾ, you take a chance, ਜਾ ਚੰਡੀਗੜ੍ਹ। ਅਸੀਂ ਜੀ ਰਾਤ ਨੂੰ ਟ੍ਰੇਨ ਫੜੀ, 28 ਰਾਤ ਨੂੰ।
ਕਿਉਂਕਿ ਉੱਥੋਂ ਆਪਣਾ ਹਿਸਾਰ ਤੋਂ ਹੀ।
ਹਿਸਾਰ ਤੋਂ। ਜਾਖਲ, ਜਾਖਲ ਤੋਂ ਚੇਂਜ ਕਰਕੇ ਗੱਡੀ ਬੁਲਾ ਲਈ। ਕਿਤੇ ਰਾਤ ਨੂੰ ਹੀ ਆਏ ਹੋਣਗੇ 3-4 ਵਜੇ, 2 ਵਜੇ ਜੋ। ਥੋੜ੍ਹਾ ਬਹੁਤ ਆਰਾਮ ਕੀਤਾ ਹੋਣਾ ਹੈ। ਮੈਂ ਉਹਨਾਂ ਦੇ ਗਿਆ, ਸਾਡੇ ਆੜ੍ਹਤੀ ਸੀ ਕਾਠ ਬਛੋਣੇ ਦੇ, ਰੱਲੀ ਦੇ।
ਹਾਂਜੀ।
ਕੰਬਾਈਨਡ ਸੀ ਦੁਕਾਨ ਉਹਨਾਂ ਦੀ।
ਹਾਂ, ਕਾਫੀ ਹੁਣ ਵੀ ਮੇਰੇ ਖਿਆਲ ਹੈਗੇ ਆ ਉਹਨਾਂ ਦੇ ਆੜ੍ਹਤੀ ਤਾਂ। ਹਾਂਜੀ।
ਉਹਨਾਂ ਦੇ ਮੈਂ ਗਿਆ, ਉਹਨਾਂ ਤੋਂ ਸਾਈਕਲ ਲਿਆ, ਮੈਂ ਪਿੰਡ ਗਿਆ ਜੀ। 29 ਸਵੇਰੇ ਹੋ ਗਈ ਨਾ।
ਹਾਂਜੀ, ਹਾਂਜੀ।
ਪਿੰਡ ਗਿਆ, ਘਰ ਮਾਂ ਕੱਲੀ। ਤਿੰਨੋਂ ਮੇਰੇ ਵੱਡੇ ਭਾਈ ਇੱਧਰ ਉੱਧਰ, ਇਹ ਪਿੰਡਾਂ 'ਚ ਜਾ ਕੇ ਕਪਾਹ ਕਪੂਹ ਖਰੀਦ ਲੈਂਦੇ ਸੀ, ਹੋਰ ਖਰੀਦਦੇ ਸੀ, ਹਾਂਜੀ।
ਠੀਕ ਹੈ।
ਉਹ ਇਕੱਠੀ ਕੀਤੀ, ਪਿੰਡ ਜਾ ਕੇ ਫਿਰ ਵੇਚ ਆਏ। ਮਤਲਬ ਦਿਹਾੜੀ ਕਰਦੇ ਸੀ, ਦਿਹਾੜੀ ਸਮਝ ਲਓ ਤੁਸੀਂ, ਅਦਰਵਾਈਜ਼ ਤਾਂ ਖਾਣ ਨੂੰ ਵੀ ਹੈ ਨਹੀਂ ਸੀ ਘਰ। ਤਿੰਨੋਂ ਹੈ ਨਾ। ਮੈਂ ਮਾਂ ਨੂੰ ਗੱਲ ਕੀਤੀ, ਮੈਂ ਕਿਹਾ ਇਸ ਤਰ੍ਹਾਂ ਮੈਨੂੰ ਪੈਸੇ ਚਾਹੀਦੇ ਨੇ। ਉਹ ਜਿੰਨੇ ਕੁ ਪੈਸੇ ਉਹਦੇ ਕੋਲ ਸੀਗੇ, ਉਹ ਕਹਿੰਦੀ, ਬੇਟਾ ਇੰਨੇ ਕੁ ਹੈਗੇ, ਲੈ ਜਾ ਤੂੰ। ਮੈਂ ਐਗਜ਼ੈਕਟਲੀ ਯਾਦ ਨਹੀਂ ਮੈਨੂੰ, ਪਰ ਮੈਂ ਦੇਖਿਆ ਵੀ ਮੇਰੇ ਤੇ ਉਹਨਾਂ ਨੇ ਸੈਲਰੀ ਤਾਂ, ਉਹ ਟਿਊਸ਼ਨ ਤਾਂ ਅਗਸਤ ਤੋਂ ਲੈਣੀ ਹੈ। ਤਾਂ 5-6 ਮਹੀਨੇ ਦੀ ਫੀਸ ਕਾਫੀ ਹੋਏਗੀ। ਫਿਰ ਮੈਂ ਆੜ੍ਹਤੀਆਂ ਕੋਲ ਟਿਕਿਆ। ਉਹ ਰੱਲੀ ਵਾਲਾ ਆਦਮੀ
ਦੇਸਰਾਜ।
ਦੇਸਰਾਜ। ਉਹ ਮਿਲਿਆ ਮੈਨੂੰ, ਮੈਂ ਉਹਨੂੰ ਕਿਹਾ ਮੇਰੀ ਇਹ ਪ੍ਰੋਬਲਮ ਹੈ। ਕਹਿੰਦਾ ਪੈਸੇ ਦੀ ਕੋਈ ਗੱਲ ਨਹੀਂ, ਜਿੰਨੇ ਲੈਣੇ ਲੈ ਜਾ।
ਹੂੰ।
ਮੈਂ ਐਸਟੀਮੇਟ ਦਾ ਜਿੰਨਾ ਲਾਇਆ ਸੀ, ਓਨੇ ਕੁ ਪੈਸੇ ਹੋਰ ਮੰਗ ਕੇ ਲੈ ਲਏ ਉਹਨਾਂ ਤੋਂ।
ਹੂੰ।
ਫਿਰ ਮੈਂ ਮੈਡੀਕਲ ਸਰਟੀਫਿਕੇਟ ਲੈਣਾ ਸੀਗਾ।
ਜੀ।